26 ਜਨਵਰੀ ਗਣਤੰਤਰ ਦਿਵਸ, ਜਿਸ ਦਿਨ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਪਰ ਉਦੋਂ ਉਸ ਟਾਈਮ ਤੋਂ ਜਿਹੜਾ 26 ਜਨਵਰੀ ਨੂੰ ਝੰਡਾ ਲਹਿਰਾਇਆ ਜਾਂਦਾ ਰਿਹਾ ਹੈ ਦਿੱਲੀ ਵਿੱਚ, ਭਾਰਤ ਦੀ ਰਾਜਧਾਨੀ ਦਿੱਲੀ ਵਿੱਚ। ਪਰ ਇਸ ਵਾਰ ਦਾ ਜਿਹੜਾ 26 ਜਨਵਰੀ ਦਾ ਦਿਨ ਆ, ਗਣਤੰਤਰ ਦਾ ਦਿਵਸ ਆ, ਉਹ ਇਤਿਹਾਸਿਕ ਦਿਨ ਬਣਨ ਵਾਲਾ ਹੈ, ਕਿਉਂਕਿ ਇਸ ਵਾਰ ਕਿਸਾਨ ਜਥੇਬੰਦੀਆਂ ਉੱਥੇ ਇਕੱਠੇ ਹੋਣ ਜਾ ਰਹੀਆਂ ਨੇ, ਉੱਥੇ ਰੈਲੀ ਕੱਢਣ ਜਾ ਰਹੀਆਂ ਨੇ, ਟਰੈਕਟਰ ਰੈਲੀ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਕੁਝ ਅਜਿਹੀਆਂ ਵਿਅਕਤੀਆਂ ਨਾਲ ਜਿਹੜੇ ਕਿ ਉੱਥੇ ਇਸ ਅੰਦੋਲਨ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਇਸ ਪਰੇਡ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਚਲੋ।
ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ।
ਮੋਦੀ ਸਰਕਾਰ ਨੂੰ ਮੈਂ ਵੋਟਾਂ ਪਾਈਆਂ, ਅਸੀਂ ਸਾਡਾ ਹੱਕ ਹੀ ਜਾਵਾਂਗੇ। ਜੋ ਧੱਕਾ ਕਰੂਗੀ, ਉਹ ਤਾਂ ਕਹਿੰਦੇ ਆ ਵੀ ਅੱਤਵਾਦੀ ਉਹਨਾਂ ਨੇ ਸਰਕਾਰ ਨੇ ਭੇਜਤੇ ਆ, ਜਿਹੜੇ ਆਗੂਆਂ ਨੂੰ ਮਰਾਉਣ ਲਈ ਸਾਨੂੰ ਰਾਹ 'ਚ ਪਤਾ ਲੱਗਾ ਵਾ। ਪਰ ਸਰਕਾਰ ਦੀ ਇਹ ਘਿਨਾਉਣੀ ਹਰਕਤ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਨਾਂ ਦੇ ਜਿੰਨੇ ਬੀਜੇਪੀ ਦੇ ਆ ਲੀਡਰ, ਅਸੀਂ ਪੰਜਾਬ 'ਚ ਜੁੱਤੀਆਂ ਮਾਰਾਂਗੇ ਜਾਂ ਵੜਨ ਨਹੀਂ ਦੇਣਾ ਅਸੀਂ ਇਹਨਾਂ ਨੂੰ। ਜੇ ਸਾਡੇ ਨਾਲ ਇਹ ਹਰਕਤ ਕਰਨਗੇ ਤਾਂ, ਜਾਂ ਸਾਨੂੰ ਮਾਰਨ ਤੇ ਇਹ ਤੁਲੇ ਆ, ਅਸੀਂ ਨਹੀਂ ਵੜਨ ਦੇਣਾ ਇਹਨਾਂ ਨੂੰ ਪੰਜਾਬ ਦੇ ਵਿੱਚ। ਇਹ ਜਿਵੇਂ ਇਹ ਸਾਡੇ ਨਾਲ ਕਰਨਗੇ, ਅਸੀਂ ਉਦੋਂ ਵੱਧ ਕਰਾਂਗੇ, ਇਹਨਾਂ ਨੇ ਜੁੱਤੀਆਂ ਮਾਰਾਂਗੇ ਜੇ ਸਾਨੂੰ ਖਰਾਬ ਕਰਨ ਲੱਗੇ ਤਾਂ ਸਰਕਾਰ। ਅਸੀਂ ਸ਼ਾਂਤਮਈ ਆ, ਸ਼ਾਂਤਮਈ ਰਵਾਂਗੇ। ਸਾਡਾ ਕੋਈ, ਅਸੀਂ ਅੱਤਵਾਦੀ ਆ? ਅਸੀਂ ਕਿਸਾਨ ਆ। ਸਰਕਾਰ ਕਹਿੰਦੀ ਅੱਤਵਾਦੀ ਆ, ਸਾਨੂੰ ਦੱਸੇ ਅੱਤਵਾਦੀ, ਸਾਨੂੰ ਫੜੇ। ਮੁਰਦਾਬਾਦ, ਕਾਲੇ ਕਾਨੂੰਨ ਮੁਰਦਾਬਾਦ, ਕਾਲੇ ਕਾਨੂੰਨ ਮੁਰਦਾਬਾਦ। ਤੁਸੀਂ ਵੀ ਬੋਲੋ ਮੁਰਦਾਬਾਦ, ਸਾਰੇ ਬੋਲੋ ਮੁਰਦਾਬਾਦ।
ਜੇ ਤੁਹਾਨੂੰ ਅੱਗੇ ਜਾ ਕੇ ਦਿੱਲੀ ਪੁਲਿਸ ਵੱਲੋਂ ਰੋਕਿਆ ਗਿਆ, ਬਾਰਡਰਾਂ ਤੇ ਨੇੜੇ ਐਂਟਰ ਨਾ ਕਰਨ ਦਿੱਤਾ ਗਿਆ, ਫਿਰ ਤੁਸੀਂ ਕੀ ਕਰੋਗੇ? ਕਿੱਦਾਂ?
ਅਸੀਂ ਜਿਹੜਾ ਜਿੱਥੇ ਤੱਕ ਸਾਨੂੰ ਕਿਸਾਨ ਆਗੂਆਂ ਨੇ ਕਿਹਾ, ਉੱਥੇ ਸਾਨੂੰ ਕੋਈ ਨਹੀਂ ਰੋਕ ਸਕਦਾ। ਉੱਥੇ ਕੋਈ ਰੋਕਣ ਵਾਲਾ ਜੰਮਿਆ ਨਹੀਂ। ਸਾਨੂੰ ਜਿੱਥੇ ਆਰਡਰ ਆ, ਉਹ ਅਸੀਂ ਕਰਨਾ ਹੀ ਕਰਨਾ।
ਤੇ ਹੁਣ ਕਿੰਨੀਆਂ ਕੁ ਤਿਆਰੀਆਂ ਨੇ, ਕਿੰਨੇ ਕੁ ਟਰੈਕਟਰ ਜਿਹੜੇ ਗਿਣਤੀ ਵਿੱਚ ਜਾ ਰਹੇ ਨੇ?
ਪੂਰਾ ਪੰਜਾਬ ਤੁਹਾਨੂੰ ਦਿਖ ਰਿਹਾ, ਆ ਰਿਹਾ ਵਾ। ਹਾਂ, ਬਾਕੀ ਪੂਰੇ ਇੰਡੀਆ 'ਚੋਂ ਸਾਰੇ ਲੋਕ ਆ ਰਹੇ ਆ। ਹਰਿਆਣੇ ਦੇ ਭਰਾ ਸਾਡੇ ਆ ਰਹੇ ਆ, ਯੂਪੀ ਤੋਂ ਵੀ ਆ ਰਹੇ ਆ, ਸਾਰੇ ਹੀ ਆ ਰਹੇ ਆ।
ਤੁਸੀਂ ਕਿੰਨਾ ਇਕੱਠ ਲੈ ਕੇ ਜਾ ਰਹੇ ਹੋ ਉੱਥੇ?
ਹੁਣ ਸਾਡੇ ਪਿੰਡ ਤੋਂ ਅੱਜ 30 35 ਟਰਾਲੀਆਂ ਤੁਰ ਰਹੀਆਂ ਨੇ।
ਲਈ ਜਿਹੜੀ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਇਸ ਤੋਂ ਬਾਅਦ ਇਹਨਾਂ ਬਿੱਲਾਂ ਤੇ ਕੋਈ ਅਸਰ ਹੋ ਸਕਦਾ?
ਜ਼ਰੂਰ ਹੋਊਗਾ ਜੀ। ਸਰਕਾਰ ਬਿਲਕੁਲ ਟੈਨਸ਼ਨ 'ਚ ਆ। ਸਰਕਾਰ ਦਾ ਹਾਲਾਤ ਦੀਂਹਦੇ ਨੇ। ਉਹ ਸਾਡੇ ਜਿਹੜੇ ਹੱਕ ਨੇ ਸਾਨੂੰ ਜ਼ਰੂਰ ਦਊ। ਜਿਹੜੇ ਤਿੰਨੇ ਕਾਨੂੰਨ ਨੇ, ਉਹਨੂੰ ਵਾਪਸ ਹਰ ਹਾਲਤ ਦੇ ਵਿੱਚ ਲੈਣੇ ਪੈਣਗੇ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਅੱਲਾ ਰਾਮ ਵਾਹਿਗੁਰੂ ਇੱਕ ਆ, ਪਰ ਡਿਊਟੀ ਸਾਡੀ ਲਾਤੀ, ਅਸੀਂ ਮੂਹਰੇ ਆ। ਉਹ ਸਾਡਾ ਜਿਹੜਾ ਦੇਸ਼ ਦਾ ਝੰਡਾ ਤਿਰੰਗਾ, ਉਹ ਵੀ ਦੱਸਦਾ ਵਾ। ਉਹ ਜਿਹੜੇ ਤਿੰਨ ਰੰਗ ਨੇ, ਸਾਡੇ ਲੀਡਰ ਦੱਸਦੇ ਕੁਝ ਹੋਰ ਆ, ਪਰ ਉਹ ਹਿੰਦੂ, ਮੁਸਲਮਾਨ ਤੇ ਸਿੱਖ ਦਾ ਰੰਗ ਆ। ਕੇਸਰੀ ਹਰਾ ਮੁਸਲਮਾਨਾਂ ਦਾ, ਚਿੱਟਾ ਹਿੰਦੂਆਂ ਦਾ, ਹੋਰ ਕੁਝ ਨਹੀਂ ਹੈਗਾ। ਸੰਘਰਸ਼ ਆ ਇਹ ਸਿੱਖਾਂ ਕਿਸਾਨੀ ਦੇ ਰੂਪ ਚ ਮੂਹਰੇ ਲੱਗੇ, ਪਰ ਇਹ ਦੇਸ਼ ਵਿਕਣ ਦਾ ਸੀਗਾ, ਉਹ ਦੇਸ਼ ਵਿਕਣ ਨਹੀਂ ਦੇਣਾ। ਅਸੀਂ ਮੂਹਰੇ ਲੱਗੇ ਆ ਤਾਂ ਪਰਮਾਤਮਾ ਤੇ ਜਿੰਨੀ ਸਾਤੋਂ ਸੇਵਾ ਲਊਗਾ ਅਸੀਂ ਕਰਾਂਗੇ।
ਕਿੰਨਾ ਕੁ ਕਾਫਲਾ ਰਵਾਨਾ ਹੋ ਰਿਹਾ ਪਰੇਡ ਲਈ?
ਕਾਫਲਾ ਭੈਣ ਜੀ ਗੱਲ ਇਉਂ ਆ ਵੀ ਸਾਡੇ ਜਿਹੜਾ ਏਰੀਆ ਉੱਥੋਂ 250 ਟਰੈਕਟਰ ਨਿਕਲਿਆ, ਮੂਹਰੇ ਚਲਿਆ ਗਿਆ, ਅਸੀਂ ਮਗਰ ਆ। ਹਜੇ ਹੋਰ ਜਾ ਕੇ ਮੰਨ ਲਓ ਸਾਡਾ ਅੰਦਾਜ਼ਾ ਇੱਕ ਪਿੰਡ ਤੋਂ 10 ਟਰੈਕਟਰ ਆ, ਲਗਭਗ 13,000 ਪਿੰਡ ਆ ਪੰਜਾਬ ਦੇ ਵਿੱਚ, ਉਹਦਾ ਤੁਸੀਂ ਹਿਸਾਬ ਆਪ ਲਾ ਲਿਓ। ਸਾਡਾ ਅੰਦਾਜ਼ਾ 10 ਟਰੈਕਟਰ ਇੱਕ ਪਿੰਡ ਚੋਂ ਜਾਣਗੇ।
ਮੀਡੀਆ ਦਾ ਧੰਨਵਾਦ ਕਰਦੇ ਆ, SMZ News ਦਾ, ਜਿਹੜੇ ਸਾਨੂੰ ਕਵਰ ਕਰ ਰਹੇ ਆ, ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ।
ਕੱਲ ਤੇ ਪਰਸੋਂ ਦੀ ਜਿਹੜੀ ਖਬਰਾਂ ਆਈਆਂ ਸੀ, ਉਹਨਾਂ ਵਿੱਚ ਇਹ ਵੀ ਪਤਾ ਲੱਗਿਆ ਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਵੈਪਨ ਦੇ ਨਾਲ ਫੜੇ ਗਏ ਆ।
ਹਾਂਜੀ।
ਤੇ ਤੁਹਾਨੂੰ ਉਹਨਾਂ ਨੇ ਕਿਹਾ ਕਿ ਇਹ ਕੁਝ ਚੁਣਿੰਦੇ ਜਿਹੜੇ ਬੰਦਿਆਂ ਵੱਲ ਇਸ਼ਾਰਾ ਕੀਤਾ, ਉਦਯੋਗਪਤੀਆਂ ਵੱਲ, ਤੁਹਾਨੂੰ ਕੀ ਲੱਗਦਾ ਕਿ ਉਹ ਕੌਣ ਨੇ ਤੇ ਕਿਉਂ ਕਰ ਰਹੇ ਨੇ?
ਮੈਡਮ, ਸਾਨੂੰ ਇੰਨੀ ਨੌਲੇਜ ਨਹੀਂ ਹੈਗੀ ਜੀ। ਉਹ ਸਾਡੇ ਜਿਹੜੇ
ਸਰਕਾਰ ਦੀ ਬੰਦੇ ਨੇ ਜੀ, ਸਰਕਾਰਾਂ ਹੀ ਬੰਦੇ ਭੇਜਦੀਆਂ ਨੇ ਵਿੱਚ, ਜਿਹੜੇ ਹੁੱਲੜਬਾਜੀ ਬੰਦੇ ਕਰਦੇ ਨੇ, ਉਹ ਸਰਕਾਰਾਂ ਹੀ ਭੇਜਦੀਆਂ ਨੇ। ਜਿਵੇਂ ਮੋਦੀ ਸਰਕਾਰ ਆ, ਉਹ ਪਿਛਲੇ ਵੀ ਤੁਸੀਂ ਕਿਸਾਨ ਧਰਨੇ ਕਿੰਨੇ ਵੀ ਲੱਗੇ ਆ, ਉਹਨਾਂ 'ਚ ਵੀ ਹੁੱਲੜਬਾਜ਼ੀਆਂ ਕਿਸਾਨ ਦੇ ਆਪਣੇ ਸਰਕਾਰਾਂ ਦੇ ਬੰਦੇ ਹੀ ਕਰਦੇ ਰਹੇ ਆ।
ਨਿਹੰਗ ਸਰਦਾਰ ਵੀ ਜਿਹੜੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਨੇ, ਤੇ ਤੁਹਾਨੂੰ ਲੱਗਦਾ ਕਿ 26 ਜਨਵਰੀ ਤੋਂ ਬਾਅਦ ਉਹਨਾਂ ਦੇ ਕਾਰਨ ਇੱਕ ਨਵਾਂ ਮੋੜ ਦੇਖਣ ਨੂੰ ਮਿਲ ਸਕਦਾ ਹੈ, ਇੱਕ ਨਵਾਂ ਚਿਹਰਾ, ਇੱਕ ਨਵੀਂ ਤਸਵੀਰ ਵੇਖਣ ਨੂੰ ਮਿਲ ਸਕਦੀ, ਕਿਉਂਕਿ ਇਤਿਹਾਸ ਜਿਹੜਾ ਗਵਾਹ ਰਿਹਾ ਵਾ ਕਿ ਨਿਹੰਗ ਸਰਦਾਰ ਆਕਰੋਸ਼ਕ ਵਿਅਕਤੀਗਤ ਵਾਲੇ ਹੁੰਦੇ ਨੇ?
ਹਾਂਜੀ, ਨਿਹੰਗ ਸਿੰਘ ਆ ਜਿਹੜੇ, ਉਹ ਵੀ ਕਿਸਾਨੀ ਦੇ ਪਰਿਵਾਰ ਚੋਂ ਹੀ ਆ ਜੀ, ਕਿਸਾਨੀ ਨਾਲ ਜੁੜੇ ਹੋਏ ਆ।
ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਮੁਰਦਾਬਾਦ, ਕਾਲੇ ਕਾਨੂੰਨ ਮੁਰਦਾਬਾਦ।
हाँ, साइकिल पे अकेले आ रहे हैं और दिल्ली 26 जनवरी को किसान साथ जो ट्रैक्टर परेड है उसमें जाएंगे।
जी, आपने यहाँ पे दो झंडे लगा रखे हैं, किसान एकता यूनियन का है और दूसरा जो हमारा भारत का झंडा है। क्या प्रतीक दिखाना, मतलब क्या दर्शा रहा है ये?
देखो, जो तिरंगा झंडा है ये हमारे राष्ट्रीय चिन्ह है और जो काले कानून मोदी ने बनाए हैं उनके विरोध करने के लिए किसानों का किसानी झंडा है। हम दिल्ली जा रहे हैं, अपने नरेंद्र मोदी भाजपा को बताना चाहते हैं कि अपने काले कानून वापस कर लो, नहीं तो पंजाब, हरियाणा, जम्मू कश्मीर अपना अलग राज मांगेगा।
ਹੁਣ ਜਾਣਕਾਰੀ ਜਿਹੜੀ ਮਿਲੀ ਆ ਉਸ ਦੇ ਅਨੁਸਾਰ ਜਿਹੜੇ ਬਾਰਡਰਸ ਨੇ ਉਹਨਾਂ ਨੂੰ ਫਿਰ ਤੋਂ ਸੀਲ ਕਰ ਦਿੱਤਾ ਗਿਆ ਹੈ, ਬੈਰੀਕੇਡਸ ਲਗਾ ਦਿੱਤੇ ਗਏ ਨੇ। ਹੁਣ ਤੁਸੀਂ ਕਿਵੇਂ ਪਹੁੰਚ ਸਕੋਗੇ ਦਿੱਲੀ?
ਕੋਈ ਬਾਤ ਨਹੀਂ, ਜਿਵੇਂ ਜਾਵਾਂਗੇ ਤੇ ਉਵੇਂ ਹੀ ਜਾਵਾਂਗੇ, ਜੇ ਰੋਕਣਗੇ ਤਾਂ ਰੁਕਾਂਗੇ, ਕੋਈ ਗੱਲ ਨਹੀਂ, ਅਸੀਂ ਹੁੱਲੜਬਾਜ਼ੀ ਨਹੀਂ ਕਰਾਂਗੇ।
ਸ਼ਾਂਤੀ ਨਾਲ ਹੀ ਆਏ ਆ ਤੇ ਸ਼ਾਂਤੀ ਨਾਲ ਹੀ ਕਰਾਂਗੇ।
ਪਰ ਜਿਹੜਾ ਇਸ ਅੰਦੋਲਨ ਦਾ ਮੰਤਵ ਸੀਗਾ, ਉਹ ਰਿੰਗ ਰੋਡ ਤੇ ਜਾਣਾ ਸੀ।
ਨਹੀਂ, ਰਿੰਗ ਰੋਡ ਤੇ ਜੇ ਸਾਡੇ ਮੂਹਰਲੇ ਆਗੂ ਕਹਿਣਗੇ ਤਾਂ ਅਸੀਂ ਜਾਵਾਂਗੇ, ਜੇ ਨਹੀਂ ਕਹਿਣਗੇ ਤਾਂ ਨਹੀਂ ਜਾਵਾਂਗੇ। ਇਹ ਸਾਡੇ ਆਗੂਆਂ ਨਾਲ ਹੀ ਆ, ਜੋ ਸਾਡੇ ਜਥੇਬੰਦੀਆਂ ਨਾਲ ਹੈਗੀਆਂ ਨਾ 31 ਬਣੀਆਂ ਹੋਈਆਂ, ਉਹਨਾਂ ਨਾਲ ਹੀ ਆ। ਜੇ ਉਹ ਕਹਿਣਗੇ ਤਾਂ ਜਾਵਾਂਗੇ, ਨਹੀਂ ਜਾਂਦੇ ਨਹੀਂ।
ਤੇ ਕਿੰਨੀ ਕੀ ਤਿਆਰੀ ਨਾਲ ਤੁਸੀਂ ਜਾ ਰਹੇ ਹੋ? ਖਾਣ ਪੀਣ ਦਾ ਸਮਾਨ, ਉੱਥੇ ਰਹਿਣਾ ਵੀ ਆ?
ਖਾਣ ਪੀਣ ਦਾ ਸਮਾਨ ਤਾਂ ਮੈਡਮ ਗੱਲ ਹੀ ਨਾ ਕਰੋ, ਉਹ ਤਾਂ ਵਾਧੂ ਆ, ਤੁਹਾਨੂੰ ਵੀ ਪਤਾ ਹੀ ਆ ਨਾ, ਉਹ ਤਾਂ ਕਹਿਣ ਦੀ ਲੋੜ ਨਹੀਂ ਗੀ। ਜਾਣੀ ਫੁੱਲ ਤਿਆਰੀ ਨਾਲ ਚੱਲੇ ਆ ਵੀ ਜਾਣੀ ਜਾਂ ਆਰ ਤਾਂ ਜਾਂ ਪਾਰ ਦੀਆਂ, ਮੁੜਨਾ ਨਹੀਂ ਹੈਗਾ ਉੱਥੋਂ।
ਤੁਸੀਂ ਕਿੱਥੇ ਜਾ ਰਹੇ ਹੋ?
ਦਿੱਲੀ ਜਾ ਰਹੇ ਹਾਂ ਜਰਾ।
ਕਾਰ ਦੇ ਵਿੱਚ ਹੀ?
ਹਾਂਜੀ, ਕਾਰ 'ਚ ਹੀ ਜਾ ਰਹੇ ਹਾਂ।
ਪਰ ਇਹ ਤਾਂ ਟਰੈਕਟਰ ਰੈਲੀ ਆ।
ਨਹੀਂ, ਅਸੀਂ ਕਾਰ 'ਚ ਜਾ ਰਹੇ ਹਾਂ ਜਰਾ, ਕੰਫਰਟੇਬਲੀ ਜਾ ਰਹੇ ਹਾਂ ਜਰਾ।
ਅੱਛਾ।
ਹਾਂ।
ਇਹਦੇ ਵਿੱਚ ਜੇ ਹੁਣ ਤੁਸੀਂ ਸੰਘਰਸ਼ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਫਿਰ ਵੀ ਤੁਸੀਂ ਕਹਿ ਰਹੇ ਹੋ ਕੰਫਰਟੇਬਲੀ ਜਾਵਾਂਗੇ?
ਹਾਂ, ਕਿਉਂਕਿ ਅਸੀਂ ਡਾਇਰੈਕਟਲੀ ਕਿਸਾਨ ਨਹੀਂ ਹੈਗੇ।
ਓਕੇ, ਨੋ।
ਨਾਲ ਹੈਗੇ ਆ।
ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈ। ਜੇ ਤੁਸੀਂ ਕਿਸਾਨ ਨਹੀਂ ਹੋ, ਫਿਰ ਤੁਸੀਂ ਰੈਲੀ ਵਿੱਚ ਸ਼ਾਮਲ ਨਹੀਂ ਹੋ ਸਕਦੇ, ਟਰੈਕਟਰਾਂ ਤੇ ਨਹੀਂ ਜਾ ਸਕਦੇ?
ਨਹੀਂ, ਟਰੈਕਟਰ ਸਾਡੇ ਕੋਲ ਹੈ ਹੀ ਨਹੀਂ, ਅਸੀਂ ਤਾਂ ਕਾਰ 'ਚ ਹੀ ਜਾ ਰਹੇ ਹਾਂ।
ਸਟਾਰਟਿੰਗ ਦੇ ਵਿੱਚ ਇਹ ਇੱਕ ਪ੍ਰੋਪਾਗੈਂਡਾ ਬਣਾਇਆ ਕਿ ਇਹ ਸਿਰਫ, ਦੇਖੋ, ਜਿਹੜੀ ਫਸਲ ਹੈ ਉਹ ਇਕੱਲੇ ਕਿਸਾਨ ਦੀ ਨਹੀਂ ਹੈ, ਉਹ ਸਾਡੀ ਵੀ ਹੈ। ਜੇ ਕਿਸਾਨ ਉਹ ਪ੍ਰੋਡਕਸ਼ਨ ਕਰਦਾ ਹੈ ਤਾਂ ਉਸ ਦਾ ਅਲਟੀਮੇਟ ਯੂਜ਼ ਕੌਣ ਕਰਦਾ ਹੈ? ਅਸੀਂ, ਵੀ ਪੀਪਲ, ਵੀ ਯੂ। ਸੋ ਇਸ ਦੇ ਵਾਸਤੇ ਅਸੀਂ ਇਹ ਗਵਰਨਮੈਂਟ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਸੰਘਰਸ਼ ਹੈ, ਇਹ ਕਿਸਾਨਾਂ ਤੱਕ ਸੀਮਿਤ ਨਹੀਂ ਹੈ, ਇਹ ਸਾਡੇ ਸਾਰਿਆਂ ਦਾ ਨਾਲ ਹੈ। ਇਹ ਸਾਡੀ ਸਾਂਝੀ ਲੜਾਈ ਹੈ।
ਸਾਰੇ ਖਾਂਦੇ ਹਨ।
ਜਿਹੜੀ ਕੌਮ ਦੀ ਲੜਾਈ ਹੁੰਦੀ ਹੈ, ਉਹ ਸਾਂਝੀ ਲੜਾਈ ਹੁੰਦੀ ਹੈ। It's a collectively fight.
ਕਾਲੇ ਕਾਨੂੰਨ ਮੁਰਦਾਬਾਦ! ਤੁਸੀਂ ਵੀ ਬੋਲੋ ਮੁਰਦਾਬਾਦ! ਸਾਰੇ ਬੋਲੋ ਮੁਰਦਾਬਾਦ!
ਭਾਵੇਂ ਦਿੱਲੀ ਵਿੱਚ ਤਾਂ ਦਿੱਲੀ ਦੇ ਨੇੜੇ ਬਾਰਡਰਾਂ ਤੇ ਬੈਰੀਕੇਡ ਕਰ ਦਿੱਤੇ ਗਏ ਨੇ, ਰਸਤਾ ਸਾਰਾ ਜਾਮ ਕਰ ਦਿੱਤਾ ਗਿਆ, ਪਰ ਤੁਸੀਂ ਦੇਖ ਸਕਦੇ ਹੋ ਕਿ ਆਮ ਲੋਕਾਂ ਦੇ ਜਿਹੜੇ ਕਿਸਾਨ ਰੈਲੀ ਵਿੱਚ, ਕਿਸਾਨ ਪਰੇਡ ਰੈਲੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਉਹਨਾਂ ਦਾ ਹੌਸਲਾ ਥੱਲੇ ਨਹੀਂ ਲੱਗ ਰਿਹਾ। ਪੂਰੀ ਤਿਆਰੀਆਂ ਸ਼ਿਆਰੀਆਂ ਨਾਲ ਸਾਰੇ ਇਹ ਪਰੇਡ ਰੈਲੀ ਵਿੱਚ ਸ਼ਾਮਲ ਹੋਣ ਲਈ ਇੱਥੋਂ ਰਵਾਨਾ ਹੋ ਚੁੱਕੇ ਨੇ ਤੇ ਲੁਧਿਆਣਾ ਦੇ ਵੱਖ-ਵੱਖ ਹਿੱਸਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਇਹ ਟਰੈਕਟਰ ਜਾ ਰਹੇ ਨੇ ਟਰੈਕਟਰ ਰੈਲੀ ਵਿੱਚ ਸ਼ਾਮਿਲ ਹੋਣ ਲਈ, 26 ਜਨਵਰੀ ਗਣਤੰਤਰ ਦਿਵਸ ਵਿੱਚ ਸ਼ਾਮਿਲ ਹੋਣ ਲਈ। ਤੇ ਇਹ ਸਾਰੀਆਂ ਤਸਵੀਰਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੀ ਨੇ। ਅਜਿਹੀਆਂ ਰਿਪੋਰਟਾਂ ਅਸੀਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਜਦ ਤੱਕ ਇਹ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਜਦ ਤੱਕ ਇਸ ਨੂੰ ਕਾਮਯਾਬੀ ਨਹੀਂ ਮਿਲ ਜਾਂਦੀ, ਜਦ ਤੱਕ ਲੋਕ ਆਪਣੇ ਘਰਾਂ ਵਿੱਚ ਸਹੀ ਤਰੀਕੇ ਨਾਲ ਵਾਪਸ ਨਹੀਂ ਆ ਜਾਂਦੇ। ਮੈਂ ਪੂਨਮ ਭਾਰਗਵ, ਕੈਮਰਾਮੈਨ ਅਭਿਸ਼ੇਕ ਜਲੋਟਾ ਦੇ ਨਾਲ।